ਦੇਖਿਆ ਗਿਆ ਇਸ ਜਥੇਬੰਦੀ ਦੇ ਵੱਲੋਂ ਕੱਲ੍ਹ ਵੀ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਮਾਲੇਰਕੋਟਲਾ ਦੇ ਵਿੱਚ, ਤੇ ਅੱਜ ਤੁਹਾਡਾ ਮਕਸਦ ਕੀ ਹੈ?
ਤੇ ਅਸੀਂ ਬਦਲਾਅ ਚਾਹੁੰਦੇ ਹਾਂ। 2027 ਦੇ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਸੀਐਮ ਬਣਾ ਕੇ ਅਸੀਂ ਬਾਹਰ ਕੱਢਣਾ ਚਾਹੁੰਦੇ ਹਾਂ। ਸਰਕਾਰਾਂ ਨੇ ਇਹਨਾਂ ਨਾਲ ਧੱਕਾ ਕੀਤਾ।
ਤੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਗੁਰਸਿੱਖ ਵੀਰ ਨੇ, ਇਕੱਲੇ ਮੁਸਲਿਮ ਭਰਾ, ਇਹ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਦੇਖੋ, ਇਹ ਇੱਕ ਧਰਮ ਦੀ ਨਹੀਂ ਪਾਰਟੀ ਵੀ ਇਹ ਸਿੱਖਾਂ ਦੀ ਪਾਰਟੀ ਆ ਜਾਂ ਹਿੰਦੂਆਂ ਦੀ ਪਾਰਟੀ ਆ ਜਾਂ ਦਲਿਤਾਂ ਦੀ ਪਾਰਟੀ ਆ ਜਾਂ ਮੁਸਲਮਾਨਾਂ ਦੀ ਪਾਰਟੀ ਆ, ਸਾਰੇ ਧਰਮਾਂ ਦੀ ਪਾਰਟੀ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ।
ਮੈਂ ਜੁੜਿਆ ਤਾਂ ਜੀ ਅੱਜ ਹੀ, ਮੈਂਬਰਸ਼ਿਪ ਅੱਜ ਹੀ ਜੁਆਇਨ ਕੀਤੀ ਹੈ। ਮੈਂ ਇਸ ਕਰਕੇ ਜੁੜਿਆ ਕਿਉਂਕਿ Bhai Amritpal Singh ji ਨੇ ਜਿਹੜੇ ਨਸ਼ੇ ਤੋਂ ਪਬਲਿਕ ਲੱਗੀ ਹੋਈ ਸੀਗੀ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਗੁਰਬਾਣੀ ਦੇ ਨਾਲ ਜੋੜ ਰਹੇ ਸੀਗੇ। ਤੇ ਸਰਕਾਰਾਂ ਨੇ ਇਹ ਭਾਈ ਅੰਮ੍ਰਿਤਪਾਲ ਨੂੰ ਜਾਣ ਬੁੱਝ ਕੇ NSA ਲਾ ਕੇ ਉਹਨਾਂ ਨੂੰ ਅੰਦਰ ਡੱਕਿਆ ਹੋਇਆ, ਤਾਂ ਜੋ ਅਸੀਂ ਵੱਧੋ ਵੱਧ ਮੈਂਬਰ ਬਣਾ ਕੇ ਉਹਨਾਂ ਨੂੰ ਬਾਹਰ ਲਿਆਈਏ, CM ਬਣਾ ਕੇ।
ਕੀ ਕੀ ਤੁਹਾਡੀਆਂ ਕੰਡੀਸ਼ਨਾਂ ਨੇ ਜਥੇਬੰਦੀ ਦੇ ਨਾਲ ਜੁੜਨ ਦੀਆਂ? ਕੀ ਕੀ ਤੁਸੀਂ ਉਹਨਾਂ ਦੇ ਵਿੱਚ ਖੂਬੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਕੋਈ ਹਰ ਕੋਈ ਵਿਅਕਤੀ ਹੈ ਇਸ ਲਈ ਅਪਲਾਈ ਕਰ ਸਕਦਾ ਹੈ?
ਜਿਹੜਾ ਕੋਈ ਸਿੱਖ ਧਰਮ ਦੀ ਗੱਲ ਕਰਦਾ ਜੀ, ਕੋਈ ਵੀ ਆਗੂ ਬਣ ਕੇ, ਪਿੱਛੇ ਵੀ ਤੁਸੀਂ ਦੇਖ ਲਓ, 84 ਤੋਂ ਲੈ ਕੇ ਬੈਠੇ ਨੇ ਅੱਜ ਤੱਕ ਜੇਲ੍ਹਾਂ 'ਚ, 35 35, 40 40 ਸਾਲ ਹੋ ਗਏ ਉਹਨਾਂ ਨੂੰ, ਬੰਦੀ ਸਿੰਘਾਂ ਨੂੰ। ਨਵੀਂ ਪਨੀਰੀ ਨੂੰ ਅੰਮ੍ਰਿਤ ਛਕਾ ਕੇ ਗੁਰਸਿੱਖੀ ਨਾਲ ਜੋੜਨ ਦਾ ਉਪਰਾਲਾ ਕੀਤਾ। ਇਹ ਸਰਕਾਰਾਂ ਨਹੀਂ ਚਾਹੁੰਦੀਆਂ ਇਹੋ ਜਿਹਾ ਕੁਛ ਵੀ ਕੋਈ ਬੰਦਾ ਕਰੇ ਵੀ ਸਿੱਖੀ ਦਾ ਪ੍ਰਚਾਰ ਹੋਵੇ। ਇਸ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਮੰਨਿਆ ਜਾਂਦਾ ਹੈ।
PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ MP ਹਲਕਾ ਖਡੂਰ ਸਾਹਿਬ ਤੋਂ, ਜੋ ਕਿ MP ਚੋਣਾਂ ਦੇ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ, MP ਬਣੇ ਨੇ ਤੇ ਉਹਨਾਂ ਦੇ ਕੁਝ ਆਗੂ ਇਸ ਵੇਲੇ ਮਾਲੇਰਕੋਟਲਾ ਗੁਰਦੁਆਰਾ ਸਾਹਿਬ ਹਾਅ ਦਾ ਨਾਰਾ ਦੇ ਕੋਲ ਬੈਠੇ ਨੇ। ਫਿਲਹਾਲ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਕਿ ਅੱਜ ਜੋ ਇਹਨਾਂ ਨੇ ਸਟਾਲ ਲਗਾਈ ਹੋਈ ਹੈ, ਕਿਸ ਮਕਸਦ ਦੇ ਲਈ ਲਗਾਈ ਹੋਈ ਹੈ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਮਿਹਰਦੀਨ ਜੀ।
ਤੇ ਜਿਹੜੀ ਅੱਜ ਇਹ ਸਟਾਲ ਲਗਾਈ ਹੋਈ ਹੈ, ਇਹਦਾ ਮਕਸਦ ਕੀ ਹੈ ਜੀ? ਕਿਉਂਕਿ ਦੇਖਿਆ ਗਿਆ ਇਸ ਜਥੇਬੰਦੀ ਦੇ ਵੱਲੋਂ ਕੱਲ੍ਹ ਵੀ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਮਾਲੇਰਕੋਟਲਾ ਦੇ ਵਿੱਚ, ਤੇ ਅੱਜ ਤੁਹਾਡਾ ਮਕਸਦ ਕੀ ਹੈ?
ਸਾਡਾ ਮਕਸਦ ਇਹ ਹੈ ਜੀ, ਅਕਾਲੀ ਦਲ ਵਾਰਸ ਪੰਜਾਬ ਦੀ ਜੋ ਪਾਰਟੀ ਬਣੀ ਆ, ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪੂਰੇ ਪੰਜਾਬ ਦੇ ਵਿੱਚ ਲਹਿਰ ਚਲਾਈ ਹੋਈ ਆ ਮੈਂਬਰਸ਼ਿਪ। ਇਹਦੀ ਮੈਂਬਰ ਫੀਸ ਆ ਜਿਹੜੀ ਅਸੀਂ 20 ਰੁਪਏ ਲੈ ਕੇ ਮੈਂਬਰ ਬਣਾਉਂਦੇ ਆ ਤੇ ਕਿਸੇ ਨੂੰ ਅਸੀਂ ਮਜਬੂਰ ਨਹੀਂ ਕਰਦੇ। ਜੋ ਆਪਣੀ ਖੁਸ਼ੀ ਨਾਲ ਪਰਚੀ ਕਟਾਉਂਦਾ, ਅਸੀਂ ਉਹ ਪਰਚੀ ਕੱਟਦੇ ਹਾਂ ਤੇ ਅਸੀਂ ਬਦਲਾਅ ਚਾਹੁੰਦੇ ਹਾਂ। 2027 ਦੇ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਸੀਐਮ ਬਣਾ ਕੇ ਅਸੀਂ ਬਾਹਰ ਕੱਢਣਾ ਚਾਹੁੰਦੇ ਹਾਂ। ਸਰਕਾਰਾਂ ਨੇ ਇਹਨਾਂ ਦਾ ਧੱਕਾ ਕੀਤਾ।
ਸਰਕਾਰਾਂ ਨੇ ਧੱਕਾ ਕੀਤਾ। ਤੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਗੁਰਸਿੱਖ ਵੀਰ ਨੇ, ਇਕੱਲੇ ਮੁਸਲਿਮ ਭਰਾ, ਇਹ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੁਸਲਮਾਨ ਭਰਾ ਹੋਣ ਦੇ ਨਾਤੇ ਮੈਂ ਇਹੀ ਕਹਿਣਾ ਕਿ ਕੌਮ ਆ ਜਿੰਨੀ ਆਪਣੇ ਪੂਰੇ ਪੰਜਾਬ ਦੀ ਆਵਾਮ ਆ, ਉਹ ਹਰ ਇੱਕ ਵਰਗ ਨੂੰ ਪਿਆਰ ਕਰਦੀ ਹੈ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਦਲਿਤ। ਇਹ ਸਾਰੇ ਧਰਮਾਂ ਨੂੰ ਪਾਰਟੀ ਪਿਆਰ ਕਰਦੀ ਆ। ਇਹ ਇੱਕ ਧਰਮ ਦੀ ਨਹੀਂ ਪਾਰਟੀ ਵੀ ਇਹ ਸਿੱਖਾਂ ਦੀ ਪਾਰਟੀ ਆ ਜਾਂ ਹਿੰਦੂਆਂ ਦੀ ਪਾਰਟੀ ਆ ਜਾਂ ਦਲਿਤਾਂ ਦੀ ਪਾਰਟੀ ਆ ਜਾਂ ਮੁਸਲਮਾਨਾਂ ਦੀ ਪਾਰਟੀ ਆ, ਸਾਰੇ ਧਰਮਾਂ ਦੀ ਪਾਰਟੀ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ, ਸਾਰੇ ਨੌਜਵਾਨ ਵੀਰਾਂ ਨੂੰ। ਇਸ ਕਰਕੇ ਮੈਂ ਇਹੀ ਉਮੀਦ ਕਰਦਾ ਮਾਲੇਰਕੋਟਲਾ ਵਾਸੀਆਂ ਤੋਂ ਕਿ ਆਪਾਂ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸਾਥ ਦਈਏ ਤੇ ਪੰਜਾਬ ਦੇ ਨੌਜਵਾਨੀ ਨੂੰ ਬਚਾ ਸਕੀਏ।
ਤੁਹਾਡਾ ਕੀ ਨਾਮ ਹੈ ਜੀ?
ਤਾਰਾ ਸਿੰਘ ਜੀ।
ਤਾਰਾ ਜੀ, ਕੀ ਕਹੋਗੇ, ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਹੈ ਉਹ ਬਣਾਈ ਗਈ ਸੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੇ ਵੱਲੋਂ, ਤੇ ਤੁਸੀਂ ਇਸ ਜਥੇਬੰਦੀ ਦੇ ਨਾਲ ਕਦੋਂ ਤੋਂ ਜੁੜੇ ਹੋ ਤੇ ਤੁਹਾਡਾ ਜੁੜਨ ਦਾ ਮੇਨ ਕਾਰਨ ਕੀ ਹੈ?
ਮੈਂ ਜੁੜਿਆ ਤਾਂ ਜੀ ਅੱਜ ਹੀ, ਮੈਂਬਰਸ਼ਿਪ ਅੱਜ ਹੀ ਜੁਆਇਨ ਕੀਤੀ ਹੈ। ਮੈਂ ਇਸ ਕਰਕੇ ਜੁੜਿਆ ਕਿਉਂਕਿ Bhai Amritpal Singh ਜੀ ਨੇ ਜਿਹੜੇ ਨਸ਼ੇ ਤੋਂ ਪਬਲਿਕ ਲੱਗੀ ਹੋਈ ਸੀਗੀ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਗੁਰਬਾਣੀ ਦੇ ਨਾਲ ਜੋੜ ਰਹੇ ਸੀਗੇ। ਇਸ ਕਰਕੇ ਮੈਂ ਹੁਣ ਇਸ ਸੰਸਥਾ ਨਾਲ ਜੁੜ ਰਿਹਾ। ਤੇ ਕਿਉਂਕਿ ਅੱਜ ਕੱਲ੍ਹ ਜਿਹੜਾ ਨੌਜਵਾਨ ਹੈ ਬਹੁਤ ਜ਼ਿਆਦਾ ਨਸ਼ੇ 'ਚ ਦਲਦਲਾਂ 'ਚ ਫਸਿਆ ਹੋਇਆ, ਵੀ ਉਹਨਾਂ ਨੂੰ ਕੱਢ ਰਹੇ ਨੇ ਵੀ ਜਿਹੜੀ ਇਹ ਸਰਕਾਰਾਂ ਨੇ ਇਹ ਭਾਈ ਅੰਮ੍ਰਿਤਪਾਲ ਨੂੰ ਜਾਣ ਬੁੱਝ ਕੇ NSA ਲਾ ਕੇ ਉਹਨਾਂ ਨੂੰ ਅੰਦਰ ਡੱਕਿਆ ਹੋਇਆ, ਤਾਂ ਜੋ ਅਸੀਂ ਵੱਧੋ ਵੱਧ ਮੈਂਬਰ ਬਣਾ ਕੇ ਉਹਨਾਂ ਨੂੰ ਬਾਹਰ ਲਿਆਈਏ, CM ਬਣਾ ਕੇ। ਤੇ ਇਹੀ ਸਾਡਾ ਉਪਰਾਲਾ ਹੈ, ਵੱਧੋ ਵੱਧ ਅਸੀਂ ਜੋੜੀਏ, ਕਿਉਂਕਿ ਸਾਰੇ ਅਸੀਂ ਇਕੱਠੇ ਜਿੰਨੇ ਹੋਵਾਂਗੇ ਉਨੀ ਵੱਧੋ ਵੱਧ ਉਹ ਕਰਾਂਗੇ।
ਤੇ ਮੈਂਬਰਸ਼ਿਪ ਦੇ ਲਈ ਤੁਹਾਡੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਕਿੰਨੇ ਕੁ ਨੇ ਜਿਹੜੇ ਮਾਲੇਰਕੋਟਲਾ ਤੋਂ ਤੁਹਾਡੇ ਨਾਲ ਜੁੜ ਚੁੱਕੇ ਨੇ ਇਸ ਵੇਲੇ?
ਕਾਫੀ ਸੰਗਤ ਹੈ ਜੀ ਜਿਹੜੀ ਮਲੇਰਕੋਟਲੇ ਤੋਂ ਨਾਲ ਜੁੜੀ ਹੈ, ਜੁੜ ਬਹੁਤ ਰਹੇ ਨੇ। ਜਿਵੇਂ ਅੱਜ ਉਰੇ ਕੈਂਪ ਪਹਿਲੇ ਦਿਨ ਲਗਾਇਆ ਹੈ, ਇੱਥੇ ਇੰਨੀ ਸੰਗਤ ਆਈ ਹੈ ਬਾਹਰਲੇ ਪਿੰਡਾਂ ਤੋਂ ਵੀ, ਉਹ ਬਕਾਇਦਾ ਆਪਦੇ ਨਾਂ ਲਿਖਾ ਕੇ ਗਏ ਨੇ ਵੀ ਸਾਡੇ ਪਿੰਡ ਵੀ ਕੈਂਪ ਲਾਓ, ਅਸੀਂ ਆਪਦਾ ਉੱਥੇ ਇਕੱਠ ਕਰਕੇ ਵੱਧ ਤੋਂ ਵੱਧ ਮੈਂਬਰ ਜੋੜਾਂਗੇ। ਇਸ ਤਰ੍ਹਾਂ ਜੇ ਹੁਣ ਇਸ ਤਰ੍ਹਾਂ ਚੱਲਿਆ ਜਾਊਗਾ, ਕੰਮ ਚੱਲੂਗਾ ਪਿੰਡ ਲੈਵਲ 'ਤੇ। ਅੱਜ ਅਸੀਂ ਅਮਰਗੜ੍ਹ ਹਲਕੇ ਦਾ ਪਿੰਡ ਆ ਮੂਹਲਾ ਬੱਧਾ, ਉੱਥੇ ਵੀ ਇੱਕ ਕਮੇਟੀ ਬਣਾ ਕੇ ਆਏ ਹਾਂ। ਐ ਹਰੇਕ ਪਿੰਡ ਚੋਂ ਸੱਦੇ ਆਉਣ ਲੱਗ ਗਏ ਜੀ।
ਤੇ ਕੀ ਕੀ ਤੁਹਾਡੀਆਂ ਕੰਡੀਸ਼ਨਾਂ ਨੇ ਜਥੇਬੰਦੀ ਦੇ ਨਾਲ ਜੁੜਨ ਦੀਆਂ? ਕੀ ਕੀ ਤੁਸੀਂ ਉਹਨਾਂ ਦੇ ਵਿੱਚ ਖੂਬੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਕੋਈ ਹਰ ਕੋਈ ਵਿਅਕਤੀ ਹੈ ਇਸ ਲਈ ਅਪਲਾਈ ਕਰ ਸਕਦਾ ਹੈ ਜੀ?
ਦੇਖੋ ਜੀ, ਮੈਂਬਰ ਇਹਦਾ ਕੋਈ ਕੰਡੀਸ਼ਨ ਨਹੀਂ, ਜਿਹੜਾ ਮਰਜ਼ੀ ਜਿਹੜੀ ਮਰਜ਼ੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਹਰੇਕ ਬੰਦਾ ਇਹਦਾ ਮੈਂਬਰ ਬਣ ਸਕਦਾ, ਕੋਈ ਕੰਡੀਸ਼ਨ ਨਹੀਂ ਹੈ।
ਤੇ ਦੇਖਿਆ ਜਾਵੇ ਭਾਈ ਸਾਹਿਬ ਐਮਪੀ ਦੀ ਚੋਣ ਜਿੱਤ ਜਾਂਦੇ ਨੇ ਤੇ ਬਾਰ-ਬਾਰ ਹੈ ਜਿਹੜੀ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਦੀ ਐਨਐਸਏ ਉਹ ਵਧਾ ਦਿੱਤੀ ਜਾਂਦੀ ਹੈ, ਕੀ ਕਾਰਨ ਮੰਨਦੇ ਹੋ ਜੀ?
ਕਾਰਨ ਤਾਂ ਇਹੀ ਹੈ ਵੀ ਜਿਹੜਾ ਕੋਈ ਸਿੱਖ ਧਰਮ ਦੀ ਗੱਲ ਕਰਦਾ ਜੀ, ਕੋਈ ਵੀ ਆਗੂ ਬਣ ਕੇ, ਪਿੱਛੇ ਵੀ ਤੁਸੀਂ ਦੇਖ ਲਓ 84 ਤੋਂ ਲੈ ਕੇ ਬੈਠੇ ਨੇ ਅੱਜ ਤੱਕ ਜੇਲ੍ਹਾਂ 'ਚ, 35 35, 40 40 ਸਾਲ ਹੋ ਗਏ ਉਹਨਾਂ ਨੂੰ, ਬੰਦੀ ਸਿੰਘਾਂ ਨੂੰ। ਉਹਨਾਂ ਨੇ ਵੀ ਕੌਮ ਲਈ ਕੰਮ ਕੀਤਾ, ਇਹ ਵੀ ਕਰਨਾ ਚਾਹੁੰਦੇ ਤੇ ਜਿਵੇਂ ਇਹਨਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ, ਕਈ ਜਗ੍ਹਾ ਇਹਨਾਂ ਨੇ ਆਪਦੇ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ, ਨਵੀਂ ਪਨੀਰੀ ਨੂੰ ਅੰਮ੍ਰਿਤ ਛਕਾ ਕੇ ਗੁਰਸਿੱਖੀ ਨਾਲ ਜੋੜਨ ਦਾ ਉਪਰਾਲਾ ਕੀਤਾ। ਇਹ ਸਰਕਾਰਾਂ ਨਹੀਂ ਚਾਹੁੰਦੀਆਂ ਇਹੋ ਜਿਹਾ ਕੁਛ ਵੀ ਕੋਈ ਬੰਦਾ ਕਰੇ ਵੀ ਸਿੱਖੀ ਦਾ ਪ੍ਰਚਾਰ ਹੋਵੇ। ਇਸ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਮੰਨਿਆ ਜਾਂਦਾ ਹੈ, ਸਾਨੂੰ ਉਹਨਾਂ ਨੂੰ
ਕੀ ਲੱਗਦਾ ਵੀ ਜਿਹੜੀ ਖਾਲਸਾ ਵਹੀਰ ਜਿਹੜੀ ਤੋਰੀ ਸੀ ਭਾਈ ਸਾਹਿਬ ਨੇ, ਤੇ ਉਹ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਚੁੱਭਦੀ ਸੀ ਤੇ ਹਜ਼ਾਰਾਂ ਨੌਜਵਾਨਾਂ ਨੂੰ ਗੁਰੂ ਦੇ ਲੜ ਲਾਇਆ, ਕੀ ਮੇਨ ਕਾਰਨ ਇਹੀ ਮੰਨਦੇ ਹੋ ਜੀ?
ਦੇਖੋ, ਮੇਨ ਕਾਰਨ ਸਭ ਤੋਂ ਵੱਡਾ ਇਹੀ ਹੈ, ਜਿਹੜੇ ਕੰਮ ਸਰਕਾਰਾਂ ਨੇ ਕਰਨੇ ਨੇ, ਜਿਵੇਂ ਹੁਣ ਨਸ਼ਾ ਪਹਿਲੀ ਸਰਕਾਰ ਕੈਪਟਨ ਵੀ ਕਹਿ ਗਿਆ ਸਹੁੰਆਂ ਖਾ ਕੇ, ਇਹ ਵੀ ਕਹਿੰਦੇ ਤੇ ਅਸੀਂ ਮਹੀਨਾ ਦੋ ਮਹੀਨਿਆਂ 'ਚ ਬੰਦ ਕਰ ਦਿਆਂਗੇ। ਅੱਜ 3 ਸਾਲ ਹੋ ਗਿਆ, ਹੁਣ ਨਵੀਂ ਮੁਹਿੰਮ ਚਲਾਈ ਹੈ ਨਸ਼ਿਆਂ ਵਿਰੁੱਧ ਯੁੱਧ, ਉਹਦੇ ਵਿੱਚ ਕਿੰਨੀ ਕੁ ਪ੍ਰਾਪਤੀ ਹੈ? ਕੋਈ ਪ੍ਰਾਪਤੀ ਨਹੀਂ ਹੈਗੀ। ਸਿਰਫ ਇਹਨਾਂ ਨੂੰ ਇਹ ਸੀ ਵੀ ਉਹ ਨਸ਼ੇ ਛੁਡਾ ਰਹੇ, ਕੰਮ ਸਾਡਾ ਹੈ, ਪਰ ਉਹਨੇ ਤਾਂ ਇਹਨਾਂ ਨਾਲੋਂ ਹਜ਼ਾਰਾਂ ਗੁਣ ਨਸ਼ਾ ਲੋਕਾਂ ਨੂੰ ਪ੍ਰੇਰ ਕੇ ਛੁਡਾਤਾ ਸੀ, ਜਿਹੜਾ ਸਰਕਾਰਾਂ ਨਹੀਂ ਅੱਜ ਤੱਕ ਕਰ ਸਕੀ।
ਤੇ ਹੁਣ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੇਨ ਮੋਟੋ ਕੀ ਹੈ, ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਦੇਖੋ ਜੀ ਇਹ ਹੈ ਵੀ ਹਰੇਕ ਧਰਮ ਨੂੰ ਸਤਿਕਾਰ ਮਿਲੇ, ਖੁਸ਼ਹਾਲ ਜੀਵਨ ਜਿਉਣ, ਬੇਰੁਜ਼ਗਾਰੀ ਦੇ ਜਿਹੜੇ ਨੌਜਵਾਨ ਕੁਰਾਹੇ ਪਾਏ ਹੋਏ ਨੇ ਉਹਨਾਂ ਨੂੰ ਰੁਜ਼ਗਾਰ ਦੇ ਕੇ ਅਸਲੀ ਰਸਤਿਆਂ ਤੇ ਪਾਈਏ। ਨਵੀਂ ਪਨੀਰੀ ਆ ਉਹ ਪੜ੍ਹ ਕੇ ਆਈਲੈਟਸ ਕਰ ਕਰਕੇ ਵਿਦੇਸ਼ਾਂ ਨੂੰ ਜਾਂਦੀ ਆ, ਉਹਨਾਂ ਨੂੰ ਜੇ ਉਰੀ ਰੁਜ਼ਗਾਰ ਮਿਲੇ ਕਿਉਂ ਬਾਹਰ ਜਾਵੇ। ਦੇਖੋ, ਇਹੋ ਜਿਹੀਆਂ ਮੰਗਾਂ ਨੇ। ਇੱਥੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਧੜਾ ਧੜ ਆ ਰਿਹਾ ਹੈ, ਇਹਨੂੰ ਬੰਦ ਕੀਤਾ ਜਾਊਗਾ ਜੇ ਸਰਕਾਰ ਆਉਂਦੀ ਹੈ। ਇਹੋ ਜਿਹੇ ਮੁੱਦੇ ਨੇ ਜਿਹੜੇ ਮਤਲਬ ਪੰਜਾਬ ਲਈ ਵਿਕਾਸ ਪੱਖੀ ਮੁੱਦੇ ਨੇ, ਉਹਨਾਂ ਨੂੰ ਲਾਗੂ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਇਹ ਸਨ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਕੁਝ ਆਗੂ, ਜਿਨ੍ਹਾਂ ਦੇ ਕਿ ਕਹਿਣਾ ਕਿ ਸਾਡਾ ਜਿਹੜਾ ਮੇਨ ਮਕਸਦ ਹੈ ਉਹ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨਾ, ਗੁਰੂ ਦੇ ਲੜ ਲਾਉਣਾ, ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਇਹ ਚੰਗਾ ਕੰਮ ਨਹੀਂ ਸਮਝਦੀਆਂ, ਇਸ ਕਰਕੇ ਇਹਨਾਂ ਦੇ ਨਾਲ ਜਿਹੜਾ ਭੇਦਭਾਵ ਕੀਤਾ ਜਾ ਰਿਹਾ ਹੈ। ਫਿਲਹਾਲ ਇਹਨਾਂ ਦੀ ਜਥੇਬੰਦੀ ਦਾ ਜੋ ਮੁੱਖ ਕਾਰਨ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਭ ਤੋਂ ਪਹਿਲਾਂ ਉਹਨਾਂ ਦੇ ਉੱਤੇ ਜਿਹੜੀ ਲੱਗੀ ਹੋਈ ਐਨਐਸਏ ਹੈ ਤੇ ਉਹਨੂੰ ਰੱਦ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਜੇਲ੍ਹ ਦੇ ਵਿੱਚੋਂ, ਤਾਂ ਕਿ ਉਹ ਪੰਜਾਬ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਸੁਨਹਿਰਾ ਬਣਾ ਸਕਣ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮਾਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।